ਤੇ ਮਾਂ ਪੁੱਤ ਦੋਨੇ ਬਹੁਤ ਮਾੜੀ ਹਾਲਤ ਦੇ ਵਿੱਚ, ਇੱਕ ਨੇਰ ਕੋਠੜੀ, ਕਾਲ ਕੋਠੜੀ ਬਣੀ ਸੀ ਖੇਤ ਦੇ ਵਿੱਚ ਇਹਨਾਂ ਦੇ, ਉਹਦੇ 'ਚ ਰਹਿੰਦੇ ਸੀ। ਚਲੋ, ਬਹੁਤ ਧੰਨਵਾਦ ਤੁਹਾਡਾ। ਅੱਜ ਪਹਿਲੀ ਵਾਰੀ ਬਹੁਤ ਸਾਲਾਂ ਬਾਅਦ ਇਹਨਾਂ ਨੂੰ ਕੋਈ ਮਿਲਣ ਆਇਆ ਸੱਚੀ।
ਕੌਣ ਹੈ ਇਹ? ਸੰਧਿਆ ਤੇ ਪਛਾਣ ਲਿਆ?
ਕੌਣ ਆ?
ਬਸ।
ਪਛਾਣ ਲਿਆ।
ਹਾਂ।
ਕੌਣ ਆ ਇਹ? ਵਿਆਸਾ। ਡੇਢ ਕਿੱਲਾ ਜ਼ਮੀਨ ਦੀ ਮਾਲਕਣ ਹੈ ਮਾਂ, ਤੇ ਕਰੋੜ ਰੁਪਏ ਦਾ ਕਿੱਲਾ ਹੋਊ ਤੇ ਲੱਗੋ ਭਗ ਜਿੱਥੇ ਮਾਤਾ ਦੀ ਜ਼ਮੀਨ। ਮੁੰਨਿਆਂ ਨੂੰ ਜਾਣਾ ਨਹੀਂ ਜਾਣਾ? ਦੋਨੋਂ ਮਾਂ ਪੁੱਤਾਂ ਨੂੰ ਤੁਸੀਂ ਦੇਖੋ ਕਿਹੜੇ ਹਾਲਾਤਾਂ ਦੇ ਵਿੱਚ ਲੈ ਕੇ ਆਏ ਸੀ ਅਸੀਂ, ਪਰ ਹਾਲਤ ਬਹੁਤ ਮਾੜੀ ਸੀ ਦੋਨੇ ਮਾਂ ਪੁੱਤਾਂ ਦੀ। ਮਾਂ ਬਿਆਸਾ ਦੇਵੀ ਮਾਤਾ ਨੂੰ ਮਿਲ ਕੇ ਥੋੜੀ ਭਾਵੁਕ ਹੋਈ, ਪਤਾ ਨਹੀਂ ਉਹਦੇ ਮਨ ਚੋਂ ਕਿੰਨੇ ਉਹ ਪੁਰਾਣੀਆਂ ਗੱਲਾਂ ਦੇ ਖਿਆਲ ਅੱਜ ਕਿੰਨੇ ਨਿਕਲੇ ਹੋਣੇ ਬਾਹਰ।
ਹੈਂ? ਰੋਟੀ।
ਹਾਂ, ਲੰਗਰ ਖਾ ਕੇ ਜਾਣਗੇ। ਹਾਂ, ਕਿੱਥੇ ਫੁੰਮਣ? ਫੁੰਮਣ ਤਾਂ ਕਹਿੰਦੀ ਆਹ ਦੇਖਣਾ।
ਅੱਛਾ, ਕਿਹਨੂੰ ਐ ਕਹਿੰਦੀ? ਅੱਛਾ ਅੱਛਾ ਅੱਛਾ।
ਮੈਨੂੰ ਕਹਿੰਦੀ ਹੈ। ਹਾਂ।
ਕੌਣ ਹੈ ਇਹ? ਸੰਧਿਆ ਤੇ ਪਛਾਣ ਲਿਆ?
ਕੌਣ ਆ?
ਵਿਆਸਾ। ਬਸ।
ਪਛਾਣ ਲਿਆ। ਕੌਣ ਆਇਆ? ਕੌਣ ਆਇਆ? ਕੌਣ ਆ ਇਹ? ਪਤਾ ਤੈਨੂੰ?
ਪਛਾਣ ਲਿਆ? ਬਿਆਸਾ ਮੈਂ ਬਿਆਸਾ, ਮੁੰਨਿਆਂ ਤੇ ਮੁੰਨਿਆਂ ਤੇ ਬਿਆਸਾ ਤੈਨੂੰ ਮਿਲਣ ਆਏ। ਉਹ ਪੰਮਾ ਵੀ ਆਇਆ ਵਾ। ਪੰਮਾ ਹੈ ਪੰਮਾ।
ਪਛਾਣਿਆ ਨਹੀਂ?
ਪਛਾਣ ਲਿਆ। ਕਹਿੰਦੀ ਮਿਲਣ ਆਏ ਆ ਕਹਿੰਦੀ। ਕੌਣ ਆ ਇਹ ਮਾਂ? ਕੌਣ ਆ ਇਹ? ਕੌਣ ਆ ਇਹ? ਵਿਆਸਾ। ਹੂੰ।
ਇਹ ਕੌਣ ਹੈ?
ਪਛਾਣਿਆ?
ਰੋਂਦੀ ਹੈ। ਇਹ ਉਹੀ ਪੰਮਾ ਜਿਹੜਾ ਅਮਰੂਦ ਤੋੜਦਾ ਹੁੰਦਾ ਤਾ, ਉਹੀ ਹੈ। ਤੈਨੂੰ ਮਿ- ਮਿਲਣ ਆਏ ਸਾਨੂੰ।
ਮੁੰਨਿਆਂ ਨੂੰ ਜਾਣਾ? ਮੁੰਨਿਆਂ ਨੂੰ, ਮੁੰਨਿਆਂ ਨੂੰ ਜਾਣਾ ਨਹੀਂ ਜਾਣਾ? ਬਲਦੇਵ ਨੂੰ ਵਿਆਹ ਦਈਏ, ਇਹਨੂੰ ਵਿਆਹ ਕਰ ਦਈਏ ਦਾ, ਬਲਦੇਵ ਦਾ।
ਚਲੋ, ਬਹੁਤ ਧੰਨਵਾਦ ਤੁਹਾਡਾ। ਅੱਜ ਪਹਿਲੀ ਵਾਰੀ ਬਹੁਤ ਸਾਲਾਂ ਬਾਅਦ ਇਹਨਾਂ ਨੂੰ ਕੋਈ ਮਿਲਣ ਆਇਆ ਸੱਚੀ, ਤੇ ਬਹੁਤ ਸਾਲਾਂ ਤੋਂ ਕੋਈ ਨਹੀਂ ਮਿਲਣ ਆਇਆ। ਮੈਂ ਇਹਨੂੰ ਜਦੋਂ ਕਹਿੰਦਾ ਬਲਦੇਵ ਦਾ ਵਿਆਹ ਕਰ ਦਈਏ, ਇਹ ਕਹਿੰਦੀ ਨਹੀਂ ਨਹੀਂ, ਕਹਿੰਦੀ ਰੋਟੀ ਕਿੱਥੋਂ ਖਵਾਊ ਉਹਨੂੰ, ਨਹੀਂ ਵਿਆਹੁਣਾ, ਮੇਰੇ ਨਾਲ ਲੜ ਪੈਂਦੀ ਆ। ਤੇ ਅੱਜ ਖਣੀ ਤੁਹਾਨੂੰ ਦੇਖ ਕੇ ਨੇ ਪਹਿਲੀ ਵਾਰੀ ਕਿਹਾ ਵੀ ਵਿਆਹ ਦਿਓ। ਇਹਨੂੰ ਐਂ ਲੱਗਿਆ ਵੀ ਰਿਸ਼ਤੇਦਾਰ ਆਇਆ ਕੋਈ ਸ਼ਾਇਦ। ਇਹਨਾਂ ਦੇ ਨਾਲ ਜਾਣਾ ਪਿੰਡ
ਚੱਲ ਚੱਲੇ, ਗੱਡੀ 'ਚ ਲੈ ਜਾਣੀ।
ਮੁੰਨਿਆਂ ਨੂੰ ਜਾਣਾ, ਮੁੰਨਿਆਂ ਨੂੰ ਮੁੰਨਿਆਂ ਨੂੰ ਜਾਣਾ ਨਹੀਂ ਜਾਣਾ? ਠੀਕ ਹੈ, ਨਾ ਜਾ। ਬਲਦੇਵ ਨੂੰ ਭੇਜ ਦਈਏ? ਬਲਦੇਵ ਨੂੰ
ਠੀਕ ਹੈ।
ਬਲਦੇਵ ਨੂੰ ਭੇਜਦਾ। ਮੈਂ ਕੌਣ ਆ? ਮੈਂ ਹੈ ਫੁੰਮਣ ਕਹਿੰਦੀ ਮੈਨੂੰ, ਫੁੰਮਣ ਕਹਿੰਦੀ ਆ। ਤੁਹਾਡੇ ਪਿੰਡ ਕੋਈ ਹੈਗਾ ਫੁੰਮਣ?
ਹੈਗਾ ਹੈਗਾ ਹੈਗਾ।
ਉਹ ਮੇਰੇ ਵਰਗਾ ਹੋਊ ਜਾਂਦਾ ਮਾੜਾ ਮੋਟਾ ਹਨਾ। ਪਹਿਲੇ ਦਿਨ ਤੋਂ ਹੀ ਮੈਨੂੰ ਇਹ ਫੁੰਮਣ ਕਹਿੰਦੀ ਆ।
ਹਾਂ, ਤੇ ਉਹ ਬਾਹਰ ਗਿਆ ਵਾ।
ਹਾਂ, ਇਹ ਮੈਨੂੰ ਫੁੰਮਣ ਹੀ ਕਹਿੰਦੀ ਆ।
ਤੁਹਾਡੇ ਵਰਗਾ ਸੇਮ ਹੀ।
ਉਹ ਇਹਦਾ
ਹਾਂ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਅਸੀਂ ਆਈ ਸੀ ਯੂ ਦੇ ਵਿੱਚ ਖੜੇ ਹਾਂ, ਸੁਪਨਿਆਂ ਦੇ ਹਸਪਤਾਲ 'ਚ, ਸੁਪਨਿਆਂ ਦੇ ਘਰ 'ਚ। ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। ਪਰਿਵਾਰ ਦੀ ਮੈਂਬਰ ਮਾਤਾ ਸੰਧਿਆ ਦੇਵੀ, ਇਹਨਾਂ ਦਾ ਬੇਟਾ ਬਲਦੇਵ, ਦੋਨੋਂ ਮਾਂ ਪੁੱਤਾਂ ਨੂੰ ਤੁਸੀਂ ਦੇਖੋ ਕਿਹੜੇ ਹਾਲਾਤਾਂ ਦੇ ਵਿੱਚ ਲੈ ਕੇ ਆਏ ਸੀ ਅਸੀਂ। ਇਹ ਵੀਹ ਸੌ ਅਠਾਰਾਂ ਦੇ ਸ਼ੁਰੂਆਤ ਦੀ ਗੱਲ ਆ। ਤੇ ਮਾਂ ਪੁੱਤ ਦੋਨੇ ਬਹੁਤ ਮਾੜੀ ਹਾਲਤ ਦੇ ਵਿੱਚ ਇੱਕ ਨੇਰ ਕੋਠੜੀ, ਕਾਲ ਕੋਠੜੀ ਬਣੀ ਸੀ ਖੇਤ ਦੇ ਵਿੱਚ ਇਹਨਾਂ ਦੇ, ਉਹਦੇ 'ਚ ਰਹਿੰਦੇ ਸੀ। ਤੇ ਸਾਰਾ ਸਾਰਾ ਦਿਨ ਕਈ ਵਾਰੀ ਬਲਦੇਵ ਸੜਕ ਤੇ ਹੀ ਖੜਾ ਰਹਿੰਦਾ ਸੀ। ਕੱਪੜੇ ਕੁੱਪੜੇ ਪਾਉਣ ਦੀ, ਨਹਾਉਣ ਧੋਣ ਦੀ ਕੋਈ ਸੋਝੀ ਨਹੀਂ ਸੀ।
ਗੱਡੀਆਂ ਨਹੀਂ ਹੱਥ ਦਿੰਦਾ ਰਹਿੰਦਾ।
ਸਾਰਾ ਦਿਨ ਹਨਾ ਸੜਕਾਂ ਤੇ ਖੜਾ ਐਂ ਕਰੀ ਜਾਂਦਾ ਸੀ।
ਗੁਰਦੁਆਰਾ ਪ੍ਰਸ਼ਾਦ ਨਹੀਂ ਕਦੇ ਛਕਦੇ ਤੇ, ਕਦੇ ਨਹੀਂ ਛਕਦੇ, ਨਹੀਂ ਛਕਦੇ ਤੇ,
ਜੀ ਦੱਸਦੇ ਆ, ਕਹਿੰਦੇ ਪਿੰਡ ਵਾਲੇ ਗੁਰੂ ਘਰ 'ਚ ਤਾਂ ਕਦੇ ਨਹੀਂ ਸੀ ਜਾਂਦੇ।
ਕਦੇ ਵੀ ਨਹੀਂ ਛਕਿਆ।
ਹਾਂ
ਕਦੇ ਵੀ ਨਹੀਂ ਛਕਦੇ। ਪੰਜ ਦਿਨ ਲੰਗਰ ਲੱਗਦਾ ਹੋਲੇ ਮਹੱਲੇ ਦਾ, ਕਦੇ ਨਹੀਂ ਖਾਧਾ ਜੀ।
ਹਾਂ। ਤੇ ਜਦੋਂ ਇਹਨਾਂ ਮਾਂ ਪੁੱਤਾਂ ਨੂੰ ਲੈ ਕੇ ਆਏ ਸੀ, ਉੱਥੇ ਨਗਰ ਦੇ ਲੋਕ ਵੀ ਇਕੱਤਰ ਹੋਏ। ਸਾਰਿਆਂ ਨੇ ਇਹਨਾਂ ਦੀ ਉਸ ਦੁਰਦਸ਼ਾ ਨੂੰ ਦੇਖ ਕੇ ਸਾਰਿਆਂ ਦੇ ਕੋਈ ਜਵਾਬ ਨਹੀਂ ਸੀ ਉਹਨਾਂ ਦੇ ਮੂੰਹੋਂ ਨਿਕਲ ਰਿਹਾ ਵੀ ਇਹ ਕੀ ਹੋ ਰਿਹਾ, ਕਿਉਂ ਹੋ ਰਿਹਾ, ਕਿਸ ਕਰਕੇ ਹੋ ਰਿਹਾ। ਪਰ ਹਾਲਤ ਬਹੁਤ ਮਾੜੀ ਸੀ ਦੋਨੇ ਮਾਂ ਪੁੱਤਾਂ ਦੀ। ਹਾਲਾਂਕਿ ਇਸ ਮਾਂ ਦੇ ਦੋ ਪੁੱਤ ਸੀ, ਇੱਕ ਧੀ, ਇੱਕ ਪੁੱਤ ਚੜ੍ਹਾਈ ਕਰ ਗਿਆ, ਇੱਕ ਇਹ ਬਲਦੇਵ, ਇਹ ਗੰਭੀਰ ਬਿਮਾਰੀ ਤੋਂ ਪੀੜਤ ਆ। ਬੇਟੀ ਵਿਆਹੀ ਹੋਈ ਆ ਉੱਥੇ ਨੇੜੇ ਹੀ, ਉਹ ਪਿੰਡ ਹੈਗਾ, ਕਿਹੜੇ ਪਿੰਡ ਵਿਆਹੀ ਆ?
ਬਜਰੂੜ ਹੈ।
ਬਜਰੂੜ ਪਿੰਡ। ਉਹ ਵੀ ਥੋੜੀ ਸਿੱਧੀ ਆ ਭੈਣ, ਉਹਦੇ ਘਰ ਵਾਲਾ ਵੀ ਸਿੱਧਾ ਥੋੜਾ ਜਿਹਾ, ਸਾਫ ਸਿੱਧੇ ਸੁਭਾਅ ਦੇ ਆ। ਗਾਂਹ ਬੱਚਾ ਉਹਨਾਂ ਦਾ ਬੇਟਾ, ਉਹ ਵੀ ਥੋੜਾ ਸਿੱਧਾ ਵਾ। ਇੱਕ ਵਾਰੀ ਮਿਲਣ ਆਏ ਸੀ ਦੋ ਹਜ਼ਾਰ ਅਠਾਰਾਂ ਚ ਹੀ ਉਦੋਂ ਉਦੋਂ ਮੁੜ ਕੇ ਹੁਣ ਛੇ ਸਾਲ ਹੋ ਗਏ ਕਦੇ ਮਿਲਣ ਨਹੀਂ ਆਏ ਉਹ। ਇਹਨਾਂ ਦੀ ਜ਼ਮੀਨ ਆ ਡੇਢ ਕਿੱਲਾ, ਉਹ ਪਿੰਡ ਦਾ ਹੀ ਇੱਕ ਬੰਦਾ ਵਾਹੁੰਦਾ, ਉਹ ਵੀ ਨਹੀਂ ਹੁਣ ਪਹਿਲਾਂ ਆਇਆ ਦੋ ਤਿੰਨ ਕੁ ਵਾਰੀ, ਹੁਣ ਉਹ ਵੀ ਨਹੀਂ ਕਦੇ ਮੁੜ ਕੇ ਆਇਆ। ਸੱਤ ਅੱਠ ਸਾਲ ਹੋ ਗਏ, ਸੱਤ ਛੇ ਸੱਤ ਸਾਲ ਹੋ ਗਏ।
ਡੇਢ ਕਿੱਲਾ ਜ਼ਮੀਨ ਆ, ਅਨੰਦਪੁਰ ਸਾਹਿਬ ਰੋਡ ਆ ਜਿਹੜਾ ਵੱਡਾ, ਰੈਪ ਰੋਪੜ ਤੋਂ ਅਨੰਦਪੁਰ ਸਾਹਿਬ ਵਾਲਾ ਹਨਾ, ਉਸ ਰੋਡ ਦੇ ਉੱਤੇ ਲੱਗਦੀ ਹੈ ਜ਼ਮੀਨ, ਫਰੰਟ ਲੱਗਦਾ ਸਾਰਾ। ਤੇ ਪਿੰਡ ਰਾਏਪੁਰ ਮੁੰਨੇ। ਤੁਸੀਂ ਜਿਹੜੀਆਂ ਤਸਵੀਰਾਂ 'ਚ ਇਹਨਾਂ ਦੀ ਹਾਲਤ ਦੇਖ ਰਹੇ ਹੋ, ਇਹ ਅੱਜ ਤੋਂ ਛੇ ਸੱਤ ਸਾਲ ਪਹਿਲਾਂ ਦੀ ਆ। ਹੁਣ ਇਹ ਦੋਨੋਂ ਮਾਂ ਪੁੱਤ ਸਾਡੇ ਕੋਲ ਇੱਥੇ ਸੁਪਨਿਆਂ ਦੇ ਘਰ 'ਚ ਇੱਕ ਸੁਪਨਿਆਂ ਵਰਗਾ ਜੀਵਨ ਬਤੀਤ ਕਰਦੇ ਆ। ਬਲਦੇਵ ਵੀਰੇ ਦੀ ਵੀ ਦਵਾਈ ਚੱਲਦੀ ਹੈ, ਦਿਮਾਗ ਦੀ ਵੀ ਚੱਲਦੀ ਆ ਤੇ ਨਾਲ ਐਚ ਆਈ ਵੀ ਦੀ ਚੱਲਦੀ। ਮਾਤਾ ਜੀ ਪਿਛਲੇ ਲੰਬੇ ਸਮੇਂ ਤੋਂ ਸਾਡੇ ਕੋਲ ਰਹਿੰਦੇ, ਆਪਣੇ ਪੈਰਾਂ ਤੇ ਚੱਲ ਕੇ ਵਧੀਆ ਆਪਣਾ ਜੀਵਨ ਬਤੀਤ ਕਰਦੇ ਆ। ਹੁਣ ਪਿੱਛੇ ਮਾਤਾ ਜੀ ਦੇ ਸੱਟ ਲੱਗ ਗਈ ਸੀ, ਚੂਲੇ ਤੇ ਸੱਟ ਲੱਗ ਗਈ, ਚੂਲਾ ਕਰੈਕ ਹੋ ਗਿਆ ਸੀ, ਉਹਦਾ ਆਪਰੇਸ਼ਨ ਹੋਣਾ। ਪਰ ਅੱਜ ਬਹੁਤ ਸਾਨੂੰ ਖੁਸ਼ੀ ਹੋਈ ਹੈ ਵੀ ਇਹਨਾਂ ਦੇ ਨਗਰ ਤੋਂ ਇਹ ਵੀਰੇ ਹੁਣੀ, ਪੰਮੇ ਵੀਰੇ ਹੁਣੀ, ਭੈਣ ਹੁਣੀ ਮਿਲਣ ਆਏ ਨੇ। ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਅੱਜ ਤੱਕ ਗਿਣਵੇਂ ਚੁਣਵੇਂ ਮੈਂਬਰ ਹੀ ਮਿਲਣ ਆਏ ਆ। ਧੰਨਵਾਦ ਆ ਮਨਪ੍ਰੀਤ ਫੌਜੀ ਆ ਵੀਰ ਜਿਹੜਾ ਨਾਲ ਦੇ ਪਿੰਡ ਦਾ, ਜਿਹਨੇ ਸਾਨੂੰ ਇਹਨਾਂ ਬਾਰੇ ਦੱਸਿਆ ਸੀ। ਉਹ ਬਾਈ ਜ਼ਰੂਰ ਸਾਲ 'ਚ ਇੱਕ ਦੋ ਵਾਰੀ ਮਾਰਦਾ ਗੇੜਾ, ਤੇ ਉਹ ਬਾਈ ਫੌਜ 'ਚ ਸੀਗਾ, ਹੁਣ ਤਾਂ ਰਿਟਾਇਰ ਹੋ ਕੇ ਆ ਗਿਆ, ਹੁਣ ਉਹ ਮਿਲ ਕੇ ਵੀ ਜਾਂਦਾ, ਸਾਡੇ ਨਾਲ ਸੇਵਾ ਵੀ ਕਰਾਉਣ ਆਉਂਦਾ। ਤੇ ਅੱਜ ਵੀਰੇ ਹੁਣੀ, ਪੰਮੇ ਵੀਰੇ ਹੁਣੀ ਆਏ, ਵਿਆਸਾ ਦੇਵੀ ਮਾਤਾ ਨਾਲ ਇਹਨਾਂ ਦਾ ਪਰਿਵਾਰ, ਮਾਤਾ ਨੇ ਵੀ ਅੱਛਾ ਪਿੰਡ ਦੀ ਪੈਂਚਣੀ ਹੈ ਮਾਤਾ।
ਵਿਆਸਾ ਦੇਵੀ। ਪੈਂਚਣੀ ਵੀ ਬਣਾ ਤਾ ਤੁਹਾਡੇ ਬਾਅਦ ਮੈਨੂੰ। ਪੈਂਸ਼ਨ।
ਧੰਨਵਾਦ ਆ। ਪਿੰਡ ਵਾਲਿਆਂ ਨੂੰ ਬੇਨਤੀ ਆ, ਰਿਸ਼ਤੇਦਾਰਾਂ ਨੂੰ ਬੇਨਤੀ ਆ, ਮਿਲ ਕੇ ਜਾਓ ਆ ਕੇ। ਦੇਖੋ ਅੱਜ ਮਾਂ ਵਿਆਸਾ ਦੇਵੀ ਮਾਤਾ ਨੂੰ ਮਿਲ ਕੇ ਥੋੜ੍ਹੀ ਭਾਵੁਕ ਹੋਈ, ਪਤਾ ਨਹੀਂ ਉਹਦੇ ਮਨ ਚੋਂ ਕਿੰਨੇ ਉਹ ਪੁਰਾਣੀਆਂ ਗੱਲਾਂ ਦੇ ਖਿਆਲ ਅੱਜ ਕਿੰਨੇ ਨਿਕਲੇ ਹੋਣੇ ਬਾਹਰ, ਕਿੰਨੀਆਂ ਉਹ ਯਾਦਾਂ ਤਾਜ਼ੀਆਂ ਹੋਈਆਂ ਹੋਣੀਆਂ ਜਿਹੜੀਆਂ ਇਕੱਠਿਆਂ ਨੇ ਸਮਾਂ ਬਤੀਤ ਕੀਤਾ ਇੰਨਾ ਲੰਬਾ ਟਾਈਮ। ਤੇ ਇਸ ਉਮਰ ਦੇ ਵਿੱਚ ਇਹੀ ਆ, ਹੋਰ ਲੈਣਾ ਦੇਣਾ ਕੁਛ ਨਹੀਂ ਭਰਾਵੋ। ਡੇਢ ਕਿੱਲਾ ਜ਼ਮੀਨ ਦੀ ਮਾਲਕਣ ਹੈ ਮਾਂ, ਤੇ ਕਰੋੜ ਰੁਪਏ ਦਾ ਕਿੱਲਾ ਹੋਊ ਉੱਥੇ ਲਗਭਗ ਜਿੱਥੇ ਮਾਤਾ ਦੀ ਜ਼ਮੀਨ ਆ। ਅਸੀਂ ਤਾਂ ਕਦੇ ਗਏ ਨਹੀਂ ਮੁੜ ਕੇ ਦੇਖਣ ਕਿੱਥੇ ਪਈ ਆ, ਕੌਣ ਵਾਹੁੰਦਾ ਕੌਣ ਨਹੀਂ ਵਾਹੁੰਦਾ। ਤੇ ਜਿਹੜਾ ਵਾਹੁੰਦਾ ਉਹ ਵੀ ਨਹੀਂ ਪਿਓ ਦਾ ਪੁੱਤ ਕਦੇ ਦੇਖਣ ਆਇਆ ਇੱਥੇ ਵੀ ਇਹਨਾਂ ਦੀ ਕੀ ਹਾਲਤ ਆ। ਹੁਣ ਜ਼ਮੀਨਾਂ ਜ਼ਿਆਦਾ ਤਾਂ ਬਾਈ ਇੱਥੇ ਹੀ ਰਹਿ ਜਾਣੀਆਂ ਸਭ, ਕਿਹੜਾ ਨਾਲ ਲੈ ਗਿਆ। ਪਰ ਇਸ ਮਾਂ ਨੂੰ ਤੁਹਾਡੀ ਸਪੋਰਟ ਦੀ, ਤੁਹਾਡੇ ਸਹਾਰੇ ਦੀ, ਤੁਹਾਡੇ ਸਾਥ ਦੀ ਲੋੜ ਆ। ਮਿਲ ਜਿਆ ਕਰੋ ਆ ਕੇ, ਇੰਨੇ ਨਾਲ ਇਹਦੀ ਜਿਉਣ ਦੀ ਕੋਈ ਵਜ੍ਹਾ ਬਣੂਗੀ, ਇਹਦੇ ਮਨ ਦੇ ਵਿੱਚ ਕੁਛ ਇਸ ਜ਼ਿੰਦਗੀ ਨੂੰ ਜਿਉਣ ਦੀ ਕੋਈ ਵਜ੍ਹਾ ਬਣੂਗੀ। ਜ਼ਰੂਰ ਹੱਥ ਗੇੜਾ ਮਾਰ ਕੇ ਜਾਇਓ, ਮਾਤਾ ਨੂੰ ਮਿਲ ਕੇ ਜਾਇਓ। ਤੁਹਾਡਾ ਬਹੁਤ ਧੰਨਵਾਦ ਆ ਵੀਰ ਜੀ, ਤੁਸੀਂ ਅੱਜ ਮਿਲਣ ਆਏ, ਬਹੁਤ ਬਹੁਤ ਸ਼ੁਕਰੀਆ। ਬੇਬੇ ਸੰਧਿਆ ਬੇਬੇ, ਬਿਆਸਾ ਦੇਵੀ ਚੱਲੀ ਆ, ਬਿਆਸਾ ਚੱਲੀ ਆ, ਨਾਲ ਜਾਣਾ?
ਹਾਂ।
ਉਹ ਮੁੰਡਿਆਂ ਤੇ ਆਏ ਆ।
ਹੈਂ? ਰੋਟੀ ਖਵਾ ਦਿੰਦਾ ਇਹਨਾਂ ਨੂੰ, ਖਵਾ ਦਿੰਦਾ।
ਕੀ ਕਰਨਾ ਤੁਹਾਡੀ ਕਿਸਮਤ ਦੀ।
ਸਹੇਲੀ ਹੈ ਤੇਰੀ? ਸਹੇਲੀ ਹੈ ਇਹ? ਹੈਂ? ਕੌਣ ਆ ਇਹ? ਹੈਂ? ਹੈਂ? ਬਲਦੇਵ, ਨੇੜੇ ਆ ਕੇ ਸੁਣੀ ਗੱਲ, ਕੀ ਕਹਿੰਦੇ? ਕੀ ਕਹਿੰਦੇ ਹੋ? ਕੌਣ ਆ? ਹੈਂ? ਤੇਰੀ ਸਹੇਲੀ? ਹੁਣ ਪਤਾ ਲੱਗ ਗਿਆ, ਹੁਣ ਪਤਾ ਲੱਗਿਆ ਕਹਿੰਦੀ। ਸਿਰ ਤੇ ਹੱਥ ਰੱਖ ਦੇ ਦੇ, ਸਿਰ ਤੇ ਹੱਥ ਰੱਖ ਦੇ।
ਕੀ ਕਰਨਾ। ਚੰਗਾ, ਚੱਲੇ ਹੁਣ ਅਸੀਂ, ਸਤਿ ਸ੍ਰੀ ਅਕਾਲ। ਹੈਂ? ਹਾਂ ਹਾਂ ਹਾਂ।
ਕੀ ਕਹਿੰਦੇ ਆ?
ਰੋਟੀ।
ਹਾਂ, ਲੰਗਰ ਖਾ ਕੇ ਜਾਣਗੇ। ਹਾਂ।
ਕੋਈ ਨਾ, ਖਾ ਕੇ ਜਾਵਾਂਗੇ। ਹੁਣ ਬਾਹਰ ਗਿਆ ਵਾ।
ਕਿੱਥੇ ਫੁੰਮਣ? ਫੁੰਮਣ ਤਾਂ ਕਹਿੰਦੀ ਆਹ ਦੇ ਖੜਾ।
ਅੱਛਾ, ਕੀ ਨੂੰ ਕਹਿੰਦੀ? ਅੱਛਾ ਅੱਛਾ ਅੱਛਾ।
ਮੈਨੂੰ ਕਹਿੰਦੀ ਆ। ਹਾਂ।
ਇਹ ਇਹਨਾਂ ਦੀ ਇਹਨਾਂ ਦੀ ਸੇਵਾ ਸੀ।
ਬਲਦੇਵ, ਪਛਾਣ ਲਿਆ ਨਾ? ਚੰਗਾ ਲੱਗਿਆ ਨਾ ਮਿਲਣ ਆਏ ਨੇ ਬਾਈ ਹੁਣੀ। ਪਿੰਡ ਜਾ ਕੇ ਆਉਣਾ। ਚਲੋ ਠੀਕ ਆ ਮਾਂ, ਫਿਰ ਜਾਂਦੇ ਆ ਇਹ, ਚੱਲੇ ਆ ਹੁਣ ਇਹ। ਹਾਂ, ਮੈਂ ਖਵਾ ਕੇ ਭੇਜੂਗਾ ਰੋਟੀ। ਖਾਣਗੇ, ਖਿਲਾ ਦਿੰਦਾ, ਖਿਲਾ। ਠੀਕ ਹੈ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।